ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਨਾ ਆਪਾਂ ਤੁਹਾਨੂੰ ਹਲਕਾਅ ਵਾਲਾ ਕੇਸ ਵਿਖਾਉਣੇ ਆ ਜੀ, ਯਾਨੀ ਕਿ ਰੈਬੀਜ਼ ਵਾਲਾ ਕੇਸ ਵਿਖਾਉਣੇ ਆ। ਆਹ ਜਿਹੜੀ ਐਡੀ ਸੋਹਣੀ ਮੱਝ ਤੁਸੀਂ ਸਾਹਮਣੇ ਵੇਖ ਰਹੇ ਹੋ, ਇਹ ਆਪਣੇ ਕੋਲੇ ਕਿਸੇ ਭਰਾ ਨੇ ਡਾਇਗਨੋਜ਼ ਵਾਸਤੇ ਕੇਸ ਭੇਜਿਆ ਸੀਗਾ ਜੀ। ਉਹਨਾਂ ਨੇ ਵੀਡੀਓ ਬਣਾ ਕੇ ਭੇਜੀ ਸੀ ਕਿ ਆਹ ਕੀ ਚੀਜ਼ ਆ, ਇਹਨੂੰ ਕੀ ਬਿਮਾਰੀ ਆ, ਤੇ ਆਪਾਂ ਉਹਨਾਂ ਨੂੰ ਡਾਇਗਨੋਜ਼ ਕਰਕੇ ਦੱਸਿਆ ਸੀਗਾ ਕਿ ਇਹ ਹਲਕਾਅ ਜੀ, ਇਹਨੂੰ ਰੈਬੀਜ਼ ਕਹਿੰਦੇ ਆ, ਯਾਨੀ ਕਿ ਇਹ ਇੱਕ ਵਾਇਰਲ ਡਿਜ਼ੀਜ਼ ਆ, ਵਾਇਰਸ ਤੋਂ ਹੋਣ ਵਾਲੀ ਬਿਮਾਰੀ, ਰੈਬਡੋ ਨਾਮੀ ਵਾਇਰਸ ਜਿਹਨੂੰ ਕਿਹਾ ਜਾਂਦਾ ਜੀ, ਉਹਦੇ ਤੋਂ ਹੋਣ ਵਾਲੀ ਬਿਮਾਰੀ ਆ। ਇਹਦੇ ਆਪਾਂ ਤੁਹਾਨੂੰ ਅੱਜ ਲੱਛਣ ਦੱਸਾਂਗੇ ਜੀ ਕਿ ਇਹਦੇ ਕੀ ਲੱਛਣ ਹੁੰਦੇ ਆ, ਕਿਵੇਂ ਆਪਾਂ ਪਛਾਣ ਸਕਦੇ ਆ ਕਿ ਇਹ ਰੈਬੀਜ਼ ਆ, ਯਾਨੀ ਕਿ ਹਲਕਾਅ ਜੀ ਇਹ। ਆਹ ਤੁਸੀਂ ਸਾਹਮਣੇ ਵੇਖੋ ਕਿੰਨੀ ਅਗਰੈਸਿਵ ਆ ਜੀ ਮੱਝ, ਇਹ ਕਿਵੇਂ ਰਿੰਗ ਰਹੀ ਆ। ਸਭ ਤੋਂ ਮੇਨ ਜਿਹੜਾ ਲੱਛਣ ਇਹਦੇ ਵਿੱਚ ਦਿਖਾਈ ਦੇ ਰਿਹਾ, ਉਹ ਇਹਦਾ ਰਿੰਗਣਾ, ਯਾਨੀ ਕਿ ਇਹ ਜਿਹੜੀ ਬੋਲ ਰਹੀ ਆ, ਰੰਭ ਰਹੀ ਆ ਰੈਗੂਲਰ, ਇਹ ਇੱਕ ਇਹਦਾ ਮੇਨ ਲੱਛਣ ਹੁੰਦਾ ਜੀ। ਆਪਾਂ ਇਹ ਤਾਂ ਵੀਡੀਓ ਬਣਾ ਰਹੇ ਹਾਂ ਕਿਉਂਕਿ ਆਪਣੇ ਪਸ਼ੂ ਪਾਲਕਾਂ ਨੂੰ ਪਤਾ ਲੱਗ ਸਕੇ, ਕਿਉਂਕਿ ਇਹਦੇ ਨਾਲ ਦੀਆਂ ਇੱਕ ਦੋ ਬਿਮਾਰੀਆਂ ਹੋਰ ਵੀ ਹੁੰਦੀਆਂ ਜਿਹੜੀਆਂ ਕਿ ਸੇਮ ਸਿਚੁਏਸ਼ਨ ਹੁੰਦੀ ਆ, ਪਰ ਉਹਦੇ 'ਚ ਆਪਾਂ ਕਿਸ ਤਰ੍ਹਾਂ ਆਪਾਂ ਇਹਨਾਂ ਨੂੰ ਪਛਾਣ ਸਕਦੇ ਹਾਂ, ਕਿਉਂਕਿ ਉਹ ਜਿਹੜੀ ਬਿਮਾਰੀ ਹੁੰਦੀ ਹੈ ਜਿਵੇਂ ਕਿ ਮੈਨਿੰਜਾਈਟਸ ਜਾਂ ਹਾਈਪੋਗਲਾਈਸੀਮੀਆ, ਜਿਹਨੂੰ ਕਿ ਗਲੂਕੋਜ਼ ਦੀ ਕਮੀ ਹੁੰਦੀ ਆ, ਉਹਦੇ ਕਰਕੇ ਵੀ ਇਹ ਸੇਮ ਲੱਛਣ ਹੀ ਦੇਖਣ ਨੂੰ ਮਿਲਦੇ ਆ ਜੀ ਉਹਨਾਂ ਵਿੱਚ ਵੀ। ਸੋ ਆਹ ਜਿਹੜੀ ਬਿਮਾਰੀ ਆ, ਜਿਵੇਂ ਹਲਕਾਅ ਵਾਲੀ ਆ, ਇਹਦੇ ਵਿੱਚ ਆਪਾਂ ਕਹਿ ਦਿੰਦੇ ਆ ਕਿ ਨਿਗਰੀ ਬਾਡੀ ਬ੍ਰੇਨ ਦੇ ਵਿੱਚ ਬਣ ਜਾਂਦੇ ਆ ਜੀ, ਜਿਹਦੇ ਕਰਕੇ ਕਿ ਪਸ਼ੂ ਅੜਿੰਗਦਾ ਰਹਿੰਦਾ, ਪਸ਼ੂ ਫਿਊਰੀਅਸ ਹੋ ਜਾਂਦਾ, ਜ਼ਿਆਦਾ ਗੁੱਸੇਖੋਰ ਹੋ ਜਾਂਦਾ, ਕੰਧ 'ਚ ਟੱਕਰਾਂ ਮਾਰਦਾ ਜਾਂ ਕਿੱਲੇ 'ਚ ਟੱਕਰਾਂ ਮਾਰਦਾ। ਜਦੋਂ ਲਾਸਟ ਸਟੇਜ ਦੇ ਵਿੱਚ ਹੁੰਦਾ, ਉਦੋਂ ਪਸ਼ੂ ਮਿੱਟੀ ਵੀ ਪਸ਼ੂ ਕਈ ਬਹੁਤ ਜ਼ਿਆਦਾ ਖਾਂਦੇ ਆ, ਯਾਨੀ ਕਿ ਅਖਾਧਿਆ ਚੀਜ਼ਾਂ ਜਿਹੜੀਆਂ ਹੁੰਦੀਆਂ ਉਹ ਵੀ ਖਾਣ ਲੱਗ ਪੈਂਦੇ ਆ, ਮਿੱਟੀ ਵਗੈਰਾ ਹੋਰ ਗੰਦ ਪਿੱਲ ਵੀ ਖਾਂਦੇ ਆ ਜੀ। ਜਿਸ ਤਰ੍ਹਾਂ ਇਹ ਮੱਝ ਆ ਜਿਹੜੀ, ਇਹ ਮਿੱਟੀ ਖਾ ਰਹੀ ਸੀ ਤੇ ਆਪਾਂ ਉਹਨਾਂ ਨੂੰ ਇਸ ਹਿਸਾਬ ਨਾਲ ਦੱਸਿਆ ਕਿ ਇਹ ਵੱਧ ਤੋਂ ਵੱਧ 1 ਜਾਂ 2 ਦਿਨ ਦੀ ਮਹਿਮਾਨ ਆ, ਯਾਨੀ ਕਿ ਇਹ 1-2 ਦਿਨ ਹੀ ਕੱਟੂਗੀ। ਤੇ ਪਸ਼ੂ ਪਾਲਕ ਦੇ ਜਦੋਂ ਆਪਾਂ ਵੀਡੀਓ ਬਣਾ ਰਹੇ ਆ ਇਸ ਟਾਈਮ ਤੇ ਇਹ ਮੱਝ ਆ ਜਿਹੜੀ ਇੱਕ ਦਿਨ ਪਹਿਲਾਂ ਖਤਮ ਹੋ ਚੁੱਕੀ ਹੈ ਜੀ। ਸੋ ਆਹ 3 ਦਿਨ 4 ਦਿਨ ਪਹਿਲਾਂ ਦੀ ਵੀਡੀਓ ਸੀਗੀ ਜੀ। ਆਹ ਤੁਸੀਂ ਵੇਖੋ ਸਾਹਮਣੇ ਜਿਹੜੇ ਲੱਛਣ ਦਿਖਾ ਰਹੀ ਹੈ, ਇਹ ਕੰਧਾਂ 'ਚ ਟੱਕਰਾਂ ਮਾਰ ਰਹੀ ਹੈ, ਇਹ ਇਹਦੇ ਮੇਨ ਲੱਛਣ ਹੁੰਦੇ ਆ ਜੀ। ਸੋ ਇਹ ਤੁਸੀਂ ਦੇਖਣ ਨੂੰ ਤੁਹਾਨੂੰ ਮਿਲਿਆ ਕਿ ਕਿਸ ਤਰ੍ਹਾਂ ਇਹ ਹਲਕਾਅ ਦੇ ਵਿੱਚ ਪਸ਼ੂ ਕੀ ਕੀ ਕੁਝ ਕਰਦਾ, ਅੜਿੰਗਦਾ ਰਹਿੰਦਾ, ਪਸ਼ੂ ਮਿੱਟੀ ਖਾਂਦਾ, ਪਸ਼ੂ ਫਿਊਰੀਅਸ ਹੋ ਜਾਂਦਾ, ਕੰਧਾਂ 'ਚ ਟੱਕਰਾਂ ਮਾਰਦਾ ਜਾਂ ਕਿੱਲੇ 'ਚ ਟੱਕਰਾਂ ਮਾਰਦਾ। ਇਹ ਇਹਦੇ ਮੇਨ ਲੱਛਣ ਹੁੰਦੇ ਆ। ਪਸ਼ੂ ਦੇ ਮੂੰਹ ਯਾਨੀ ਕਿ ਲਾਰ ਬਹੁਤ ਜ਼ਿਆਦਾ ਆਉਂਦੀ ਹੈ ਤੇ ਜਿਹੜਾ ਰੈਬੀਜ਼ ਦਾ ਕੀਟਾਣੂ ਵਿਸ਼ਾਣੂ ਹੁੰਦਾ ਜੀ, ਉਹ ਆਪਾਂ ਕਹਿ ਲਈਏ ਪਸ਼ੂ ਦੀ ਲਾਰ ਦੇ ਵਿੱਚ ਹੀ ਹੁੰਦਾ ਤੇ ਇਹ ਨਰਵ ਰਾਹੀਂ ਅੱਗੇ ਪਹੁੰਚਦਾ। ਸੋ ਇਹਦੇ ਵਿੱਚ ਮੇਨਲੀ ਜਿਹੜੀ ਆਪਾਂ ਕਹਿ ਦਿੰਦੇ ਹਾਂ ਕਿ ਇਹਦੀ ਜਿਹੜੀ ਮੇਨ ਚੀਜ਼ ਆ ਉਹ ਪਸ਼ੂ ਦੀ ਲਾਰ ਹੀ ਹੁੰਦੀ ਹੈ ਜੀ, ਲਾਰ ਦੇ ਵਿੱਚ ਉਹ ਵਿਸ਼ਾਣੂ ਹੁੰਦਾ। ਸੋ ਇਹਦੇ ਤੋਂ ਆਪਾਂ ਨੂੰ ਬਚਾਅ ਰੱਖਣਾ ਚਾਹੀਦਾ ਜੀ। ਸੋ ਆਹ ਦੇਖੋ ਤੁਸੀਂ ਮੱਝ ਕਿੰਨੀ ਔਖਿਆਈ ਦੇ ਵਿੱਚ ਆ ਜੀ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।